ਉਹ ਥਾਣੇ ਦੇ ਵਿੱਚ ਇੱਕ ਨੌਜਵਾਨ ਵੱਲੋਂ ਆਪਣੀ ਬਾਂਹ ਉੱਤੇ ਕੱਟ ਮਾਰ ਲਿੱਤਾ ਜਾਂਦਾ ਆ, ਬਾਂਹ ਨੂੰ ਵੱਢ ਲਿੱਤਾ ਜਾਂਦਾ ਆ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤੁਰੰਤ ਉਹਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਆ। ਉਸ ਤੋਂ ਬਾਅਦ ਜਿਹੜੇ ਮੁੰਡੇ ਦੀ ਮਾਂ ਵੱਲੋਂ ਹਸਪਤਾਲ ਦੇ ਵਿੱਚ, ਥਾਣੇ ਦੇ ਵਿੱਚ ਹੰਗਾਮਾ ਕੀਤਾ ਜਾਂਦਾ ਆ। ਆਖਿਆ ਜਾਂਦਾ ਕਿ ਮੇਰਾ ਮੁੰਡਾ ਨਿਰਦੋਸ਼ ਹੈਗਾ ਆ, ਉਹਦੇ ਉੱਤੇ ਧੱਕੇ ਦੇ ਨਾਲ ਜਿਹੜਾ ਹੈਗਾ ਆ ਕੇਸ ਪਾ ਦਿੱਤਾ ਗਿਆ ਹੈਗਾ ਆ। ਤੁਹਾਨੂੰ ਖਬਰ ਪੂਰੀ ਦੱਸਦੇ ਆ ਕਿ ਬੀਤੇ ਦਿਨੀ ਇੱਕ ਕੁੜੀ ਵੱਲੋਂ ਜਿਹੜਾ ਹੈਗਾ ਸੀ ਦਰਖਾਸਤ ਦਿੱਤੀ ਗਈ ਸੀ ਕਿ ਮੇਰੇ ਉੱਤੇ ਜ਼ਬਰ ਜਨਾਹ ਜਿਹੜਾ ਹੈਗਾ ਕੀਤਾ ਗਿਆ ਆ। ਲੇਕਿਨ ਹੁਣ ਜੋ ਮਾਂ ਕਹਿੰਦੀ ਪਈ ਮੁੰਡੇ ਦੀ, ਉਹਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਕੁੜੀ ਤਾਂ ਪਹਿਲੋਂ ਕੁਝ ਹੋਰ ਬਿਆਨ ਦਿੰਦੀ ਪਈ ਸੀ, ਚੌਦਾਂ ਮੁੰਡਿਆਂ ਦਾ ਨਾਂ ਲੈਂਦੀ ਪਈ ਸੀ। ਉਸ ਤੋਂ ਬਾਅਦ ਕਹਿੰਦੀ ਸੀ ਕਿ ਮੈਨੂੰ ਹਸਪਤਾਲ ਤੋਂ ਚੁੱਕਿਆ ਗਿਆ ਹੈਗਾ ਆ, ਫਿਰ ਫਿਰ ਹੁਣ ਕਹਿ ਰਹੀ ਹੈ ਕਿ ਮੈਨੂੰ ਘਰੋਂ ਲੈ ਕੇ ਜਾਂਦੇ ਪਏ ਗਏ ਆ। ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਹੈਗੇ ਆ ਮੁੰਡੇ ਦੀ ਮਾਂ ਵੱਲੋਂ ਜਿਹੜਾ ਕੁੜੀ ਦੇ ਉੱਤੇ ਲਗਾਏ ਜਾ ਰਹੇ ਹੈਗੇ ਔਰ ਇਹ ਆਖਿਆ ਜਾ ਰਿਹਾ ਹੈ ਕਿ ਸਾਡਾ ਮੁੰਡਾ ਬਿਲਕੁਲ ਨਿਰਦੋਸ਼ ਹੈਗਾ ਆ, ਉਹਦੇ ਉੱਤੇ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਉਹਨੇ ਨਹੀਂ ਕੀਤੀ ਜਿਹੜਾ ਕਿ ਉਹ ਸਜ਼ਾ ਉਹਨੂੰ ਮਿਲੇ। ਲੇਕਿਨ ਸਾਡੇ ਨਾਲ ਨਜਾਇਜ਼ ਹੋ ਚੁੱਕੀ ਗਈ, ਸਾਡੇ ਮੁੰਡੇ ਨੂੰ ਨਜਾਇਜ਼ ਚੁੱਕਿਆ ਗਿਆ ਹੈਗਾ ਆ। ਸਾਡੇ ਮੁੰਡੇ ਉੱਤੇ ਜਿਹੜੀ ਹੈਗੀ ਉਹ ਜਾਂਚ ਕੀਤੀ ਜਾਵੇ, ਉਹਦੇ ਮੋਬਾਈਲ ਦੇਖੇ ਜਾਣ, ਉਹ ਨਾਲ ਦੇ ਨਾਲ ਉਹਨੂੰ ਪੂਰੀ ਤਰ੍ਹਾਂ ਉਹਦੀ ਪੁੱਛਗਿੱਛ ਤਾਂ ਕਰੋ, ਲੇਕਿਨ ਹੈਗਾ ਉਹ ਬਿਲਕੁਲ ਸਹੀ ਹੈਗਾ ਆ ਕਿ ਕੋਈ ਵੀ ਉਹਨੇ ਗੁਨਾਹ ਨਹੀਂ ਕੀਤਾ ਗਾ। ਲੇਕਿਨ ਕਿਤੇ ਨਾ ਕਿਤੇ ਜਿਹੜਾ ਮਾਮਲਾ ਹੈਗਾ ਉਹਨੂੰ ਦੇਖਦੇ ਹੋਏ, ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਜਾਂਚ ਤਾਂ ਕਰੇਗੀ। ਲੇਕਿਨ ਫਿਲਹਾਲ ਤੁਹਾਨੂੰ ਤਾਜ਼ੀ ਤਸਵੀਰਾਂ ਦਿਖਾਉਂਦੇ ਪਏ ਜਿੱਥੇ ਕਿ ਮਾਂ ਥਾਣੇ ਦੇ ਵਿੱਚ ਹੀ ਲੇਟ ਕੇ ਜਿਹੜਾ ਹੈਗਾ ਆ ਆਪਣੇ ਬੱਚੇ ਦੇ ਇਨਸਾਫ ਦੇ ਲਈ ਕਰਦੀ ਪਈ ਹੈ ਮੰਗ।
ਅੱਜ ਬਲਾਤਕਾਰ ਇਦਾਂ ਵਾ।
ਹਾਂ।
ਭਲਾ ਸਾਡੇ ਬੱਚੇ ਨੂੰ ਕਹਿੰਦਾ ਮੈਨੂੰ ਕੋਈ ਪਤਾ ਨਹੀਂ ਜਿਹਨਾਂ ਨੇ ਕੀਤਾ। ਇਹ ਤਿੰਨੇ ਬੱਚੇ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ। ਕੁੜੀ ਨੇ ਪਹਿਲਾਂ ਕਿਹਾ ਵੀ ਚੌਦਾਂ ਬੱਚਿਆਂ ਬੰਦੇ ਮੁੰਡਿਆਂ ਨੇ ਰੇਪ ਕੀਤਾ। ਪਹਿਲਾਂ ਇਹਨੇ ਆਨੰਦ ਪਬਲਿਕ ਸਕੂਲ ਦਾ ਨਾਲ ਵੀ ਅੰਦਰ ਹੋਇਆ ਵਾ। ਫੇਰ ਕਹਿੰਦੀ ਮੈਨੂੰ ਬਾਹਰੋਂ ਲੈ ਕੇ ਜਾਂਦੇ ਰਹੇ ਆ, ਬਾਹਰੋਂ ਆ ਕੇ ਲੈ- ਹੁਣ ਕਹਿੰਦੀ ਵੀ ਮੈਨੂੰ ਮੇਰੇ ਘਰੋਂ ਲੈ ਕੇ ਜਾਂਦੇ ਰਹੇ ਸਕੂਟਰੀ ਤੇ ਆ ਕੇ।
ਤੇ ਅੱਜ ਅਹ, ਮੁੰਡੇ ਨੂੰ ਲੈ ਕੇ ਆਏ ਸੀ ਸਿਵਲ ਹਸਪੀਟਲ, ਕੀ ਗੱਲ ਹੋਈ?
ਇਹ ਇਹ ਅੰਦਰ ਆਤਮ ਹੱਤਿਆ ਕਰਨ ਲੱਗਾ ਸੀ ਮੇਰਾ ਬੱਚਾ।
ਹਾਂ।
ਸਾਨੂੰ ਪਤਾ ਨਹੀਂ, ਸਾਨੂੰ ਫੋਨ ਆਇਆ ਵੀ ਹਸਪੀਟਲ ਬੱਚੇ ਨੂੰ ਬਾਂਹ ਵੱਢ ਲਈ ਆਪਣੀ। ਬੱਚਾ ਕਹਿੰਦਾ ਮੈਨੂੰ ਦੋਸ਼ ਵਾ, ਮੈਨੂੰ ਮੰਮੀ ਕਿਸ ਗੱਲ ਦਾ ਨਹੀਂ ਪਤਾ, ਮੇਰੇ ਫੋਨਾਂ ਦੇ ਡਿਟੇਲਾਂ ਕਢਾ ਲੈਣ। ਜੇ ਮੇਰੀ ਕੁੜੀ ਦੇ ਨਾਲ ਗੱਲ ਗੱਲਬਾਤ ਹੋਊ, ਮੈਂ ਫੋਨ ਵੀ ਕਰੂੰਗਾ ਉਹਨੂੰ। ਜੇ ਬਾਕੀ ਗੈਂਗ ਦੇ ਬੰਦੇ, ਉਹਨਾਂ ਦੇ ਵੀ ਫੋਨ ਮੇਰੇ ਕੋਲ ਹੋਣਗੇ, ਜ਼ਰੂਰ ਹੋਣੇ ਚਾਹੀਦੇ ਆ।
ਹੁਣ ਕੀ ਮੰਗ ਕੀ ਕਰਦੇ ਹੋ?
ਸਾਡੇ ਮੰਗ ਇਹ ਕਿ ਸਾਡਾ ਬੱਚਾ ਬਾਹਰ ਆਉਣਾ ਚਾਹੀਦਾ ਵਾ, ਸਾਡੇ ਬੱਚੇ ਦੀ ਕੋਈ ਗਲਤੀ ਨਹੀਂ।
ਮੈਡਮ, ਅੱਜ ਅਹ, ਸਵੇਰੇ ਇੱਕ ਕੁਝ ਅਹ, ਪੁਲਿਸ ਵਾਲੇ ਜਿਹੜੇ ਆ ਇੱਕ ਕਹਿ ਲਓ ਜਿਹੜੇ ਪੇਸ਼ੈਂਟ ਨੂੰ ਲੈ ਕੇ ਆਏ ਸੀ, ਉਹ ਕੀ ਮਾਮਲਾ ਮੈਡਮ?
ਉਹ ਅਜੇ ਪੇਸ਼ੈਂਟ ਹੈ, ਸੈਲਫ ਇਨਫਲਿਕਟਿਡ ਵੂੰਡ ਸੀਗਾ ਉਹਦੇ ਲੈਫਟ ਫੋਰਆਰਮ 'ਤੇ, ਤੇ ਉਹ ਹੁਣ ਕਲੀਨਿੰਗ ਸਟਿਚਿੰਗ ਹੋ ਗਈ ਹੈ ਤੇ ਪੇਸ਼ੈਂਟ ਸਟੇਬਲ ਹੈ।